ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਹੈ ਦੋਸਤੋ? ਸਾਨੂੰ ਉਮੀਦ ਹੈ ਆਪ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਦੋਸਤੋ, ਅਸੀਂ ਅੱਜ ਫਿਰ ਹਾਜ਼ਰ ਹੋਏ ਹਾਂ ਸੰਤ ਸਿੰਘ ਮਸਕੀਨ ਜੀ ਦੀ ਬੜੀ ਹੀ ਪਿਆਰੀ ਕਥਾ ਲੈ ਕੇ। ਕਥਾ ਦਾ ਟਾਈਟਲ ਹੈ ਇੱਕ ਬਜ਼ੁਰਗ, ਉਸਦੇ ਬੱਚੇ ਅਤੇ ਸੰਦੂਕ। ਪਹਿਲਾਂ ਆਪਾਂ ਚੱਲ ਕੇ ਕਥਾ ਸੁਣਦੇ ਹਾਂ, ਫਿਰ ਕਰਦੇ ਹਾਂ ਇਸ ਤੇ ਵਿਚਾਰ।
ਅੰਸ਼ ਦਸੀ ਦੇ ਮੈਂ ਇੱਕ ਗਾਥਾ ਪੜ੍ਹੀ ਸੀ। ਇੱਕ ਬਜ਼ੁਰਗ ਪਿਤਾ ਬਿਸਤਰੇ ਮਰਗ ਤੇ ਦਮ ਤੋੜ ਰਿਹਾ ਸੀ। ਆਪਣੇ ਬੱਚਿਆਂ ਨੂੰ ਉਸਨੇ ਇੱਕ ਸੰਦੂਕ ਦਿੱਤਾ, ਬਕਸਾ ਦਿੱਤਾ ਲੋਹੇ ਦਾ, ਔਰ ਉਹਨੂੰ ਤਿੰਨ ਤਾਲੇ ਲੱਗੇ, ਚਾਬੀਆਂ ਵੀ ਦਿੱਤੀਆਂ ਤੇ ਆਖਿਆ, ਮੇਰੇ ਬੱਚਿਓ, ਇਹਨੂੰ ਸੰਭਾਲ ਕੇ ਰੱਖਣਾ, ਮੇਰੇ ਜੀਵਨ ਭਰ ਦੀ ਮਿਹਨਤ ਹੈ, ਮੇਰੇ ਜੀਵਨ ਭਰ ਦੀ ਤਪੱਸਿਆ ਹੈ, ਮੇਰੇ ਜੀਵਨ ਭਰ ਦਾ ਖੂਨ ਪਸੀਨਾ ਹੈ, ਇਹਨੂੰ ਸੰਭਾਲ ਕੇ ਰੱਖਣਾ। ਬੱਚਿਆਂ ਨੇ ਸੁਣ ਲਿਆ, ਪਿਤਾ ਇੰਜ ਕਹਿੰਦਾ ਹੈ, ਔਰ ਪਿਤਾ ਦੀ ਇਹ ਦਿੱਤੀ ਹੋਈ ਕੀਮਤੀ ਨਿਸ਼ਾਨੀ ਹੈ। ਬੱਚਿਆਂ ਨੇ ਕੀ ਕੀਤਾ, ਉਸ ਬਕਸੇ ਨੂੰ ਤਖਤਪੋਸ਼ ਤੇ ਰੱਖਿਆ, ਬੜੇ ਸੋਹਣੇ ਸੋਹਣੇ ਰੁਮਾਲੇ ਉੱਪਰ ਪਾਏ। ਰੋਜ਼ ਸਵੇਰੇ ਸ਼ਾਮ ਉਹ ਧੂਪ ਦੀਪ ਵੀ ਕਰਦੇ ਨੇ, ਰੋਜ਼ ਮੱਥਾ ਵੀ ਟੇਕਦੇ ਨੇ ਪਿਓ ਦਾ ਰੂਪ ਜਾਣ ਕੇ। ਪਿਤਾ ਦੀ ਦੇਣ ਹੈ। ਸਮੇਂ ਦੀ ਗਰਦਿਸ਼, ਵਕਤ ਦੀ ਗਰਦਿਸ਼, ਮੁਫਲਿਸ ਹੋ ਗਏ, ਗਰੀਬ ਹੋ ਗਏ, ਵਪਾਰ ਵਿੱਚ ਐਸੇ ਘਾਟੇ ਪੈ ਗਏ, ਕੋਲ ਕੁਛ ਵੀ ਨਾ ਰਹੇ। ਹਾਲਾਤ ਐਸੇ ਆ ਗਏ, ਦੋ ਵਕਤ ਦੀ ਰੋਟੀ ਚਲਾਣੀ ਵੀ ਔਖੀ ਹੋ ਗਈ। ਅੱਜ ਇੱਕ ਸੰਤ ਆਇਆ ਹੈ, ਉਹਨੇ ਦੁਆਰ ਤੇ ਦਸਤਕ ਦਿੱਤੀ। ਇਹਨਾਂ ਦੋ ਬੱਚਿਆਂ ਨੇ ਦਰਵਾਜ਼ਾ ਖੋਲ੍ਹਿਆ ਹੈ। ਫਕੀਰ ਨੇ ਆਪਣਾ ਖੱਪਰ ਅੱਗੇ ਕੀਤਾ। ਉਹ ਦੋਵੇਂ ਕਹਿਣ ਲੱਗੇ, ਸੰਤ ਜੀ, ਅੱਜ ਤੇ ਸਾਡੇ ਪੇਟ ਦਾ ਖੱਪਰ ਹੀ ਖਾਲੀ ਹੈ, ਤੁਹਾਡੇ ਖੱਪਰ ਦੇ ਕੀ ਪਾਈਏ, ਤੁਹਾਨੂੰ ਕੀ ਦਈਏ? ਫਕੀਰ ਕਹਿਣ ਲੱਗਾ, ਮੈਂ ਇਸ ਖੱਪਰ ਵਿੱਚ ਕੁਝ ਤੁਹਾਨੂੰ ਦੇਣ ਵਾਸਤੇ ਆਇਆ। ਆਪ ਦੀ ਗਿਆਤ ਲਈ ਅਰਜ਼ ਕਰਾਂ, ਕਈਆਂ ਦਾ ਦੇਣਾ ਵੀ ਖੋਣਾ ਹੁੰਦਾ ਹੈ।
ਕਈਆਂ ਦਾ ਦੇਣਾ ਦੇਣਾ ਨਹੀਂ ਆਉਂਦਾ, ਲੈਣਾ ਆਉਂਦਾ। ਕਈਆਂ ਦਾ ਲੈਣਾ ਲੈਣਾ ਨਹੀਂ ਆਉਂਦਾ, ਦੇਣਾ ਆਉਂਦਾ। ਅਗਲੇ ਨੂੰ ਚੋਟ ਕਰਨੀ ਹੋਵੇ, ਹੱਸ ਕੇ ਵੀ ਚੋਟ ਕੀਤੀ ਜਾ ਸਕਦੀ ਹੈ, ਰੋ ਰੋ ਕੇ ਵੀ ਚੋਟ ਕੀਤੀ ਜਾ ਸਕਦੀ ਹੈ। ਅਗਲੇ ਨੂੰ ਮਾਰਨਾ ਹੋਵੇ, ਇੱਜ਼ਤ ਦੇ ਕੇ ਵੀ ਮਾਰਿਆ ਜਾ ਸਕਦਾ ਹੈ, ਬੇਇੱਜ਼ਤ ਕਰਕੇ ਵੀ ਮਾਰਿਆ ਜਾ ਸਕਦਾ। ਗੱਲ ਸਾਰੀ ਨੀਅਤ ਦੀ ਹੁੰਦੀ, ਭਾਵਨਾ ਦੀ ਹੁੰਦੀ। ਉਹ ਸੰਤ ਕਹਿਣ ਲੱਗਾ, ਮੈਂ ਕੁਝ ਦੇਣ ਆਇਆ। ਦੋਵੇਂ ਕਹਿਣ ਲੱਗੇ, ਸੰਤ ਜੀ, ਤੁਹਾਡੇ ਖੱਪਰ ਵਿੱਚ ਕੁਝ ਦਿਖਾਈ ਤੇ ਦਿੰਦਾ ਨਹੀਂ, ਕੀ ਹੈ? ਸੰਦੇਸ਼ਾ ਹੈ, ਸੰਦੇਸ਼ਾ ਦੇਣ ਆਇਆ। ਕੀ? ਤੁਹਾਡੇ ਪਿਤਾ ਨੇ ਤੁਹਾਨੂੰ ਇੱਕ ਬਹੁਤ ਵੱਡਾ ਬਕਸਾ ਦਿੱਤਾ ਸੀ। ਹਾਂ, ਦਿੱਤਾ ਹੈ। ਅਸੀਂ ਸਜਾ ਕੇ ਰੱਖਿਆ। ਅਸੀਂ ਸਵੇਰੇ ਸ਼ਾਮ ਮੱਥਾ ਟੇਕਦੇ ਹਾਂ, ਧੂਪ ਦੀਪ ਕਰਦੇ ਹਾਂ, ਪਿਤਾ ਦੀ ਨਿਸ਼ਾਨੀ ਹੈ। ਕਦੀ ਖੋਲ੍ਹਿਆ ਉਸ ਨੂੰ? ਕਹਿਣ ਲੱਗੇ, ਖੋਲ੍ਹਿਆ ਤੇ ਨਹੀਂ, ਬਸ ਮੈਂ ਤੁਹਾਨੂੰ ਇਹੀ ਸੰਦੇਸ਼ਾ ਦੇਣ ਆਇਆ, ਅੱਜ ਖੋਲ੍ਹ ਕੇ ਦੇਖ ਲੈ। ਚਾਬੀਆਂ ਕੋਲ ਸਨ, ਖੋਲ੍ਹਿਆ, ਸਾਰਾ ਬਕਸਾ ਸੋਨੇ ਦੀਆਂ ਮੋਹਰਾਂ ਨਾਲ ਭਰਿਆ ਹੋਇਆ।
ਸੁਭਾਨ ਅੱਲਾਹ।
ਇਤਨਾ ਧਨ ਹੁੰਦਿਆਂ ਹੋਇਆਂ, ਮੁਫਲਸੀ ਦੇ ਇੱਕ ਦਿਨ, ਗਰੀਬੀ ਦੇ ਇੱਕ ਦਿਨ, ਇੰਨਾ ਧਨ ਹੁੰਦਿਆਂ ਹੋਇਆਂ। ਇਕਬਾਲ ਇਸ ਨੂੰ ਇੰਜ ਬਿਆਨ ਕਰਦੇ ਨੇ, "खज़ाना हूँ छुपाया मुझको मुश्त-ए-ख़ाक सहरा ने, किसी को क्या खबर है कौन हूँ मैं, किसकी दौलत हूँ।" ਹਾਂ ਤੇ ਮੈਂ ਇੱਕ ਬਹੁਤ ਵੱਡਾ ਖਜ਼ਾਨਾ, ਪਰ ਰੇਤ ਵਿੱਚ ਦਫਨ ਹਾਂ। ਹੁਣ ਰੇਤ ਇੱਕ ਪਾਸੇ ਕਰਾਂ ਤੇ ਖਜ਼ਾਨਾ ਪ੍ਰਗਟ ਹੋਵੇ। ਕੋਈ ਖੋਲ੍ਹੇ ਤੇ ਖੇਡ ਜੋ ਹੈ ਬਣੇ। ਤੋ ਮੈਂ ਅਰਜ਼ ਕਰਾਂ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਗਿਆਨ ਦਾ ਖਜ਼ਾਨਾ ਨੇ, ਨਾਮ ਦਾ ਖਜ਼ਾਨਾ ਨੇ, ਦੈਵੀ ਗੁਣਾਂ ਦਾ ਖਜ਼ਾਨਾ ਹੈ, ਅੰਮ੍ਰਿਤ ਦਾ ਸਾਗਰ ਹੈ, ਸੁੱਖਾਂ ਦਾ ਸਾਗਰ ਹੈ। ਖੋਲ੍ਹਣਾ ਪਏਗਾ। ਪਿਉ ਦਾਦੇ ਕਾ ਖੋਲ ਡਿਠਾ ਖਜ਼ਾਨਾ, ਇਹ ਪਿਤਾ ਗੁਰੂ ਨਾਨਕ ਤੇ ਦਾਦਾ ਅਕਾਲ ਪੁਰਖ, ਉਹਦਾ ਖਜ਼ਾਨਾ ਹੈ, ਸਾਨੂੰ ਦਿੱਤਾ ਹੋਇਆ। ਬੜੀ ਅਗੰਮੀ ਸੌਗਾਤ ਹੈ ਇਹਦੇ ਵਿੱਚ, ਬਸ਼ਰਤੇ ਕੋਈ ਖੋਲ੍ਹੇ। ਨੁਕਤਾ ਜੋ ਗੁਰੂ ਗ੍ਰੰਥ ਸਾਹਿਬ ਨੇ ਕੀਮਤੀ ਬਿਆਨ ਕੀਤਾ, ਉਹ ਮੈਂ ਅਰਜ਼ ਕਰਾਂ। ਜਦ ਸ਼ਬਦ ਤੋਂ ਸੰਸਾਰ ਆਇਆ ਹੈ, तो ਸ਼ਬਦ ਸੰਸਾਰ ਵਿੱਚ ਮੌਜੂਦ ਹੈ। ਜੈਸੇ ਮਾਂ ਬਾਪ ਤੋਂ ਇਹ ਸਰੀਰ ਆਇਆ ਹੈ, तो ਸਰੀਰ ਵਿੱਚ ਮਾਂ ਬਾਪ ਦੀ ਅੰਸ਼ ਮੌਜੂਦ ਹੈ।
ਇਹਨੂੰ ਗੁਰੂ ਨਾਨਕ ਇੰਜ ਬਿਆਨ ਕਰਦੇ ਨੇ, ਰਾਮਕਲੀ ਮਹੱਲਾ ਪਹਿਲਾ, ਪੁਰਖ ਮੈਂ ਨਾਰ, ਨਾਰ ਮੈਂ ਪੁਰਖਾ, ਬੂਝੋ ਬ੍ਰਹਮ ਗਿਆਨੀ। ਐ ਬ੍ਰਹਮ ਗਿਆਨੀਓ, ਇਹਨੂੰ ਵੀ ਸਮਝੋ। ਹਰ ਪੁਰਸ਼ ਦੇ ਅੰਦਰ ਨਾਰੀ ਹੈ, ਹਰ ਨਾਰੀ ਦੇ ਅੰਦਰ ਪੁਰਸ਼। ਮਾਂ ਬਾਪ ਤੋਂ ਸਰੀਰ ਆਇਆ ਹੈ, ਦੋਹਾਂ ਦੀ ਅੰਸ਼ ਮੌਜੂਦ ਹੈ। ਪੁਰਸ਼ ਇਸ ਵਾਸਤੇ ਪੁਰਸ਼ ਹੈ, ਇਹਦੇ 'ਚ ਪਿਤਾ ਦੀ ਅੰਸ਼ ਪੂਰੀ ਹੈ, ਮਾਂ ਦੀ ਥੋੜੀ ਅਧੂਰੀ ਹੈ। ਇੱਕ ਦੋ ਮਾਤਰਾ ਦਾ ਭੇਦ ਹੈ, ਜ਼ਿਆਦਾ ਭੇਦ ਨਹੀਂ ਹੈ, ਇਹ ਵੀ ਮੈਂ ਅਰਜ਼ ਕਰਦੇ ਹਾਂ, ਬਿਲਕੁਲ ਜੰਤਕ ਮਾਰ। ਇਸਤਰੀ ਇਸ ਵਾਸਤੇ ਇਸਤਰੀ ਦਿਖਾਈ ਦੇ ਰਹੀ ਹੈ, ਇਹਦੇ 'ਚ ਮਾਂ ਦੀ ਅੰਸ਼ ਪੂਰੀ ਹੈ, ਪਿਤਾ ਦੀ ਅਧੂਰੀ ਹੈ। ਇਸਤਰੀ ਦੇ ਅੰਦਰ ਪੁਰਸ਼ ਅਧੂਰਾ ਹੈ, ਪੁਰਸ਼ ਦੇ ਅੰਦਰ ਇਸਤਰੀ ਅਧੂਰੀ ਹੈ। ਪੁਰਖ ਮੈਂ ਨਾਰ, ਨਾਰ ਮੈਂ ਪੁਰਖਾ, ਬੂਝੋ ਬ੍ਰਹਮ ਗਿਆਨੀ।
ਨਾਰ ਮੈਂ
ਇਹ ਜੋ ਅਧੂਰਾਪਣ ਹੈ, ਸੰਪੂਰਨ ਹੋਣਾ ਚਾਹੁੰਦਾ ਹੈ। ਇਸ ਵਾਸਤੇ ਪੁਰਸ਼ ਦੇ ਅੰਦਰ ਪੁਰਸ਼ ਦੀ ਕਸ਼ਿਸ਼ ਨਹੀਂ ਹੈ, ਪੁਰਸ਼ ਤੇ ਉਹ ਹੈ,
ਮੁਕੰਮਲ ਹੋਣਾ ਚਾਹੁੰਦਾ।
ਇਸਤਰੀ ਦੇ ਅੰਦਰ ਇਸਤਰੀ ਦੀ ਕਸ਼ਿਸ਼ ਨਹੀਂ ਹੈ, ਬਲਕਿ ਇਸਤਰੀ ਦੀ ਤੇ ਕਈ ਦਫਾ ਨਿਕਟਵਰਤੀ ਇਸਤਰੀਆਂ ਨਾਲ ਈਰਖਾ ਹੁੰਦੀ ਹੈ।
ਹਾਂ।
ਇਸਤਰੀ ਦੇ ਅੰਦਰ ਪੁਰਸ਼ ਦੀ
ਬਿਲਕੁਲ ਸਹੀ ਗੱਲ।
ਇਸਤਰੀ ਤੇ ਉਹ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇੱਕ ਇਸ਼ਾਰਤਨ ਗੱਲ ਬੜੀ ਕੀਮਤੀ ਕਹੀ ਹੈ, ਬਾਲ ਕੰਨਿਆ ਕੋ ਜੈਸੇ ਬਾਪ ਪਿਆਰਾ, ਭਾਈ ਕੋ ਅਤ ਭਾਈ। ਬਾਲ ਕੰਨਿਆ, ਛੋਟੀ ਜਿਹੀ ਕੰਨਿਆ ਪਿਓ ਦੇ ਆਲੇ ਦੁਆਲੇ ਘੁੰਮਦੀ ਹੈ, ਪਰਕਰਮਾ ਕਰਦੀ ਹੈ, ਪਿਓ ਨੂੰ ਵੇਖ ਕੇ ਪ੍ਰਸੰਨ ਹੋ ਜਾਂਦੀ ਹੈ, ਖਿੜ ਖਿੜ ਜਾਂਦੀ ਹੈ। ਮਾਂ ਦੀ ਇਤਨੀ ਪਰਕਰਮਾ ਕਿਉਂ ਨਹੀਂ ਕਰਦੀ? ਮਾਂ ਜੈਸੀ ਤੇ ਹੈ ਹੀ ਹੈ। ਪਿਓ ਨੂੰ ਵੇਖ ਕੇ ਖੁਸ਼ ਹੁੰਦੀ, ਕਸ਼ਿਸ਼ ਪਿਤਾ ਦੀ। ਔਰ ਯਕੀਨ ਜਾਣੋ, ਪੁੱਤਰ ਦੇ ਅੰਦਰ ਕਸ਼ਿਸ਼ ਮਾਂ ਦੀ ਹੈ, ਮਾਂ ਦੀ। ਮੈਨੂੰ ਬੇਕਰਸਫੀਲਡ ਅਮਰੀਕਾ ਦੇ ਇੱਕ ਡਾਕਟਰ ਸਰਦਾਰ ਮਨਜੀਤ ਸਿੰਘ ਨੇ ਦੱਸਿਆ ਕਿ ਤਲਾਕ ਦੇ ਜਿਤਨੇ ਕੇਸ ਅਦਾਲਤਾਂ 'ਚ ਚੱਲਦੇ ਨੇ, ਅਗਰ ਬੱਚੇ 8 ਸਾਲ ਤੋਂ ਵੱਡੀ ਉਮਰ ਦੇ ਨੇ, ਤਾਂ ਉਹਨਾਂ ਕੋਲ ਪੁੱਛਿਆ ਜਾਂਦਾ ਹੈ, ਮਾਂ ਨਾਲ ਜਾਣਾ ਹੈ ਕਿ ਪਿਓ ਨਾਲ? ਕਹਿੰਦੇ 90% ਇਸ ਤਰ੍ਹਾਂ ਹੋਇਆ ਹੈ, ਬੱਚੀਆਂ ਪਿਓ ਨੂੰ ਚੁਣ ਲੈਂਦੀਆਂ ਨੇ, ਪੁੱਤਰ ਮਾਂ ਨੂੰ ਚੁਣਦੇ। ਬਿਲਕੁਲ ਵਿਪਰੀਤ ਜਿਹੀ ਗੱਲ, ਉਲਟੀ ਜਿਹਾ ਗੱਲ ਹੋ ਜਾਂਦੀ। ਇਹ ਪੇਪਰਾਂ 'ਚ ਵੀ ਆਇਆ ਕਿ ਕਰੀਬਨ ਕਰੀਬਨ ਕੈਲੀਫੋਰਨੀਆ ਦੇ 87% ਸ਼ਾਦੀਆਂ ਤੇ ਤਲਾਕ ਹੋ ਜਾਂਦੀ ਹੈ, ਨਹੀਂ ਨਿਭਦੀਆਂ, ਟੁੱਟ ਜਾਂਦੀਆਂ।
ਮਹਾਰਾਜ ਐਸਾ ਕਹਿੰਦੇ ਨੇ, ਪੁਰਖ ਮੈਂ ਨਾਰ, ਨਾਰ ਮੈਂ ਪੁਰਖਾ, ਬੂਝੋ ਬ੍ਰਹਮ ਗਿਆਨੀ। ਮਾਂ ਬਾਪ ਤੋਂ ਸਰੀਰ ਆਇਆ ਹੈ, ਮਾਂ ਬਾਪ ਦੀ ਅੰਸ਼ ਸਰੀਰ ਦੇ ਵਿੱਚ ਮੌਜੂਦ ਹੈ, ਮਨ ਦੇ ਵਿੱਚ ਵੀ ਮੌਜੂਦ ਹੈ। ਕਹਿੰਦੇ ਨੇ ਭਾਵਨਾ, ਭਗਤੀ ਇਸਤਰੀ ਹੈ, ਗਿਆਨ, ਤਰਕ, ਵਿਚਾਰ ਪੁਰਸ਼ ਹੈ। ਤਰਕ ਬੜੀ ਪ੍ਰਧਾਨ ਹੁੰਦੀ ਹੈ ਪੁਰਸ਼ ਦੇ ਅੰਦਰ, ਭਾਵਨਾ ਬੜੀ ਪ੍ਰਧਾਨ ਹੁੰਦੀ ਹੈ ਇਸਤਰੀ ਦੇ ਅੰਦਰ। ਪਰ ਦੋਵੇਂ ਅਧੂਰੇ ਨੇ। ਕਹਿੰਦੇ ਨੇ ਭਾਵਨਾ ਤੋਂ ਬਿਨਾ ਗਿਆਨ ਲੰਗੜਾ ਹੈ, ਇਹਦੇ ਚੱਲਣ ਦੀ ਤੌਫੀਕ ਨਹੀਂ ਹੁੰਦੀ। ਬੜੇ ਬੜੇ ਗਿਆਨੀ ਰਹਿ ਜਾਂਦੇ ਨੇ, ਕੁਝ ਵੀ ਨਹੀਂ ਕਰਦੇ। ਔਰ ਗਿਆਨ ਤੋਂ ਬਿਨਾ ਭਾਵਨਾ, ਸ਼ਰਧਾ ਅੰਧੀ ਹੈ, ਭਟਕੇਗੀ, ਭਟਕੇਗੀ। ਜਦ ਮੈਂ ਹਾਈ ਸਕੂਲ ਦੇ ਵਿੱਚ ਪੜ੍ਹਦਾ ਸੀ, ਇੱਕ ਕਹਾਣੀ, ਉਦੋਂ ਮੁਤਾਲਾ ਕੁਦਰਤ ਨਾਮੀ ਕਿਤਾਬ ਜੋ ਹੈ ਪੜ੍ਹਾਈ ਜਾਂਦੀ ਸੀ ਉਸ ਜ਼ਮਾਨੇ, ਉਹਦੇ 'ਚ ਸੀ, ਅਜੇ ਤੱਕ ਮੈਨੂੰ ਯਾਦ ਹੈ। ਪਿੰਡ ਨੂੰ ਅੱਗ ਲੱਗੀ ਬੜੀ ਜ਼ੋਰ ਦੀ, ਤੇ ਅੱਗ ਨੇ ਪਿੰਡ ਨੂੰ ਆਪਣੀ ਲਪੇਟ ਵਿੱਚ ਲੈ ਲਿਆ। ਜਿਨ੍ਹਾਂ ਦੇ ਪੈਰ ਅੱਖਾਂ ਸਨ, ਨਸੇ, ਪਿੰਡ ਛੋੜ ਕੇ ਬਾਹਰ ਆ ਗਏ। ਆਹਮਣੇ ਸਾਹਮਣੇ ਮਕਾਨਾਂ ਵਿੱਚ ਦੋ ਬੰਦੇ ਰਹਿ ਗਏ, ਇੱਕ ਅੰਧਾ, ਇੱਕ ਲੰਗੜਾ। ਇੱਕ ਦੇ ਦੋਵੇਂ ਪੈਰ ਨਹੀਂ ਸਨ, ਇੱਕ ਦੀਆਂ ਦੋਵੇਂ ਅੱਖਾਂ ਨਹੀਂ ਸਨ।
ਲੱਗਦਾ।
ਲੰਗੜੇ ਨੇ ਆਵਾਜ਼ ਮਾਰੀ ਅੰਧੇ ਨੂੰ, ਤੂੰ ਮੇਰੀ ਆਵਾਜ਼ ਦੀ ਸੀਧ ਤੇ ਚੱਲ ਕੇ ਆ ਜਾ, ਫਿਰ ਤੂੰ ਮੇਰੀ ਅੱਖਾਂ ਦੀ ਵਰਤੋਂ ਕਰ ਲਈਂ, ਮੈਂ ਤੇਰੇ ਪੈਰਾਂ ਦੀ ਵਰਤੋਂ ਕਰ ਲਵਾਂਗਾ, ਨਿਕਲ ਜਾਵਾਂ, ਅੱਗ ਚੋਂ ਨਿਕਲ ਜਾਵਾਂ। ਹੈਗੀ ਤੇ ਕਹਾਣੀ, ਪਰ ਬਹੁਤ ਵੱਡੀ ਇਹਦੇ ਸੱਚਾਈ ਹੈ।
खिदमत खल्क के लिए पैदा किया इंसान को।
ਅੰਧਾ ਆ ਗਿਆ, ਲੰਗੜਾ ਉਸਦੀ ਪਿੱਠ ਤੇ ਬੈਠ ਗਿਆ, ਉਹ ਰਸਤਾ ਦੱਸਦਾ ਗਿਆ, ਉਹਦੇ ਪੈਰ ਚੱਲਦੇ ਗਏ, ਦੋਵੇਂ ਅੱਗ ਚੋਂ ਨਿਕਲ ਗਏ। ਕੱਲੀ ਸ਼ਰਧਾ ਭਟਕੇਗੀ, ਇਹ ਤ੍ਰਿਸ਼ਨਾ ਦੀ ਅੱਗ ਤੋਂ ਨਹੀਂ ਨਿਕਲ ਸਕਦੀ, ਵਿਕਾਰਾਂ ਦੀ ਅੱਗ ਤੋਂ ਨਹੀਂ ਨਿਕਲ ਸਕਦੀ, ਭਟਕੇਗੀ, ਭਟਕੇਗੀ। ਕੱਲਾ ਗਿਆਨ ਤੇ ਚੱਲਦਾ ਹੀ ਨਹੀਂ, ਕੱਲਾ ਤਰਕ ਤੇ ਚੱਲਦਾ ਹੀ ਨਹੀਂ, ਉਹਦੇ ਕੋਲ ਤੇ ਪੈਰ ਹੀ ਕੋਈ ਨਹੀਂ। ਬੜੇ ਬੜੇ ਗਿਆਨੀ ਰਹਿ ਜਾਂਦੇ ਨੇ, ਕੁਝ ਵੀ ਨਹੀਂ, ਉਹਨਾਂ ਦੀ ਜ਼ਿੰਦਗੀ 'ਚ ਕੁਝ ਵੀ ਨਹੀਂ।
ਦੋਹਾਂ ਦਾ ਸੁਮੇਲ ਚਾਹੀਦਾ ਹੈ। ਗੁਰਬਾਣੀ ਨੇ ਭਗਤੀ ਨੂੰ ਇਸਤਰੀ ਕਿਹਾ ਹੈ, ਗਿਆਨ ਨੂੰ ਪੁਰਸ਼ ਕਿਹਾ ਹੈ। ਨਿਜ ਭਗਤੀ ਸੀਲਵੰਤੀ ਨਾਰ, ਰੂਪ ਅਨੂਪ ਪੂਰੀ ਆਚਾਰ। ਔਰ ਗਿਆਨ ਨੂੰ ਰਾਵ ਆਖਿਆ, ਗਿਆਨ ਰਾਵ ਜਬ ਸੇਜਿਆ, ਉਹਨੂੰ ਪੁਰਸ਼ ਕਿਹਾ, ਭਗਤੀ ਨੂੰ ਇਸਤਰੀ ਕਿਹਾ। ਜਿੱਥੇ ਸਰੀਰ ਦੇ ਵਿੱਚ ਮਾਂ ਬਾਪ ਦੀ ਅੰਸ਼ ਮੌਜੂਦ ਹੈ, ਮਨ ਦੇ ਵਿੱਚ ਵੀ ਹੈ। ਸਰੀਰ ਦੀ ਇਹ ਜਿਹੜੀ ਕਸ਼ਿਸ਼ ਹੈ, ਮਨੁੱਖ ਬਾਹਰੋਂ ਪੂਰੀ ਕਰਦਾ ਹੈ ਵਿਆਹ ਕਰਕੇ। ਬਾਹਰੋਂ ਇਸਤਰੀ ਲਿਆਇਆ, ਇਸਤਰੀ ਬਾਹਰੋਂ ਪੁਰਸ਼ ਲਿਆਈ ਹੈ, ਇਸਤਰੀ ਪੁਰਸ਼ ਦਾ ਸੰਜੋਗ, ਪਰ ਅੰਦਰ ਭਗਤੀ ਨੂੰ ਗਿਆਨ ਨਹੀਂ ਮਿਲਿਆ ਤੇ ਗਿਆਨ ਨੂੰ ਭਗਤੀ ਨਹੀਂ ਮਿਲੀ। ਭਾਵੇਂ ਬਾਹਰੋਂ ਸੰਪੂਰਨ ਹੋ ਗਏ ਨੇ, ਤਾਂ ਵੀ ਅੰਦਰ ਦੀ ਦੁਨੀਆ ਅਧੂਰੀ ਹੈ ਔਰ ਤੜਪਦੇ ਰਹਿਣਗੇ, ਦੁਖੀ ਨੇ, ਬੇਜ਼ਾਰ ਰਹਿਣਗੇ, ਪਰੇਸ਼ਾਨ ਰਹਿਣਗੇ। ਗੁਰੂ ਨਾਨਕ ਦੇਵ ਜੀ ਮਹਾਰਾਜ ਇਹ ਤਤਮਈ ਗੱਲ ਸਾਡੇ ਸਾਹਮਣੇ ਖੋਲ੍ਹਦੇ ਨੇ, ਪੁਰਖ ਮੇ ਨਾਰ, ਨਾਰ ਮੇ ਪੁਰਖਾ, ਬੂਝੋ ਬ੍ਰਹਮ ਗਿਆਨੀ। ਸ਼ਬਦ ਤੋਂ ਸੰਸਾਰ ਆਇਆ ਹੈ, ਸੰਸਾਰ ਦੇ ਵਿੱਚ ਸ਼ਬਦ ਮੌਜੂਦ ਹੈ। ਅਸੀਂ ਸ਼ਬਦ ਦੇ ਜੀ ਰਹੇ ਹਾਂ, ਅਸੀਂ ਪ੍ਰਕਾਸ਼ ਦੇ ਵਿੱਚ ਜੀ ਰਹੇ ਹਾਂ, ਪਰਮਾਤਮਾ ਦੇ ਵਿੱਚ ਜੀ ਰਹੇ ਹਾਂ, ਸ਼ਬਦ ਦੇ ਜੀ ਰਹੇ ਹਾਂ।
ਦੋਸਤੋ, ਇਹ ਸੀ ਅੱਜ ਦੀ ਵੀਡੀਓ ਸੰਤ ਸਿੰਘ ਮਸਕੀਨ ਜੀ ਦੀ, ਜਿਸ ਵਿੱਚ ਉਹਨਾਂ ਨੇ ਦੱਸਿਆ ਇੱਕ ਗਾਥਾ ਦੇ ਬਾਰੇ ਦੱਸਿਆ ਕਿ ਇੱਕ ਬਜ਼ੁਰਗ ਮਰਗ ਤੇ ਪਿਆ ਹੁੰਦਾ ਹੈ, ਉਸਦੇ ਬੱਚੇ ਹੁੰਦੇ ਨੇ ਕੋਲ। ਉਹ ਮਰਦੇ ਹੋਏ ਬੱਚਿਆਂ ਨੂੰ ਇੱਕ ਸੰਦੂਕ ਦਿੰਦਾ ਹੈ। ਉਸ ਸੰਦੂਕ ਨੂੰ ਤਿੰਨ ਤਾਲੇ ਲੱਗੇ ਹੁੰਦੇ ਹਨ ਤੇ ਤਿੰਨ ਚਾਬੀਆਂ ਹੁੰਦੀਆਂ। ਉਹ ਕਹਿੰਦਾ, ਮੇਰੇ ਬੱਚਿਓ, ਇਹ ਸੰਭਾਲ ਕੇ ਰੱਖਿਓ, ਮੇਰੀ ਉਮਰ ਭਰ ਦੀ ਕਮਾਈ ਹੈ। ਤੇ ਬਜ਼ੁਰਗ ਮਰ ਜਾਂਦਾ ਹੈ ਤੇ ਬਜ਼ੁਰਗ ਦੇ ਮਰਨ ਤੋਂ ਬਾਅਦ ਉਹ ਬੱਚੇ ਉਹਦੇ ਉੱਤੇ ਰੁਮਾਲੇ ਪਾਉਂਦੇ ਨੇ, ਰੋਜ਼ ਹੀ ਉਹਦੀ ਅਗਰਬੱਤੀ ਕਰਦੇ ਨੇ, ਪਿਤਾ ਜਾਣ ਕੇ ਕਿ ਮੇਰੇ ਪਿਤਾ ਦਾ ਰੂਪ ਹੈਗਾ। ਤੇ ਦੋਸਤੋ, ਹਾਲਾਤ ਇੱਕ ਦਿਨ ਇਹੋ ਜਿਹੇ ਹੋ ਜਾਂਦੇ ਨੇ ਕਿ ਰੋਟੀ ਤੋਂ ਵੀ ਤੰਗ ਹੋ ਜਾਂਦੇ ਨੇ ਤੇ ਇੱਕ ਫਕੀਰ ਸਾਧੂ ਉਹਨਾਂ ਦੇ ਘਰੇ ਆਉਂਦਾ ਹੈ ਔਰ ਉਹ ਫਕੀਰ ਨੂੰ ਕਹਿੰਦੇ ਨੇ ਕਿ ਫਕੀਰ ਸਾਈਂ, ਸਾਡੇ ਕੋਲ ਕੁਛ ਹੈ ਨਹੀਂ ਦੇਣ ਵਾਸਤੇ, ਅਸੀਂ ਤੇ ਆਪ ਰੋਟੀ ਕੋਲੋਂ ਵੀ ਤੰਗ ਹੋਏ ਹਾਂ। ਤੇ ਫਕੀਰ ਕਹਿੰਦਾ, ਮੈਂ ਕੁਛ ਲੈਣ ਨਹੀਂ ਆਇਆ, ਕੁਛ ਦੇਣ ਆਇਆ ਤੁਹਾਨੂੰ। ਉਹ ਕਹਿੰਦੇ, ਕੀ ਦੇਣ ਆਏ ਹੋ? ਉਹਨਾਂ ਨੇ ਕਿਹਾ, ਤੁਹਾਡਾ ਪਿਤਾ ਤੁਹਾਨੂੰ ਇੱਕ ਸੰਦੂਕ ਦੇ ਕੇ ਗਿਆ ਸੀ ਮਰਨ ਤੋਂ ਪਹਿਲਾਂ। ਕਹਿੰਦੇ, ਹਾਂਜੀ ਪਿਆ ਹੋਇਆ। ਕਹਿੰਦਾ, ਉਸ ਨੂੰ ਖੋਲ੍ਹ ਕੇ ਦੇਖੋ। ਉਹ ਜਦੋਂ ਖੋਲ੍ਹਦੇ ਨੇ ਤੇ ਅੰਦਰ ਸੋਨੇ ਦੀਆਂ ਅਸ਼ਰਫੀਆਂ, ਖਜ਼ਾਨਾ ਹੁੰਦਾ ਹੈ। ਤੋ ਦੋਸਤੋ, ਉਹਨਾਂ ਨੇ ਦੱਸਿਆ, ਕਹਿਣ ਦਾ ਭਾਵ ਇਹ ਸੀਗਾ ਕਿ ਜੇ ਸਾਨੂੰ ਪਤਾ ਵਾ ਖਜ਼ਾਨਾ ਵਾ, ਖੋਲ੍ਹੀਏ ਤੇ ਪਤਾ ਚੱਲੇ, ਲੇਕਿਨ ਅਸੀਂ ਖੋਲ੍ਹਦੇ ਨਹੀਂ। ਤੇ ਉਹਨਾਂ ਦਾ ਕਹਿਣ ਦਾ ਮਤਲਬ ਸੀ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਖਜ਼ਾਨਾ ਨੇ, ਪਿਓ ਦਾਦੇ ਦਾ ਖੋਲ੍ਹ ਖਜ਼ਾਨਾ। ਮਤਲਬ ਕਿ ਸਾਡੇ ਤੇ ਕੋਈ ਦਿੱਕਤ ਆਉਂਦੀ ਹੈ, ਘਰੇ ਕੋਈ ਪਰੇਸ਼ਾਨੀ ਆਉਂਦੀ ਹੈ, ਅਸੀਂ ਪਖੰਡੀਆਂ ਸਾਧੂਆਂ ਦੇ ਕੋਲੋਂ ਭੱਜਦੇ ਹਾਂ, ਜਦ ਕਿ ਸਾਡੇ ਘਰੇ ਬਹੁਤ ਵੱਡਾ ਖਜ਼ਾਨਾ ਹੈ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ। ਸਾਨੂੰ ਉਹਨਾਂ ਦੀ ਸ਼ਰਨ ਦੇ ਵਿੱਚ ਜਾਣਾ ਚਾਹੀਦਾ ਹੈ।
ਸਾਰੇ ਦੁੱਖ ਤਕਲੀਫ ਦੂਰ ਹੁੰਦੇ ਹਨ, ਉਹ ਪਿਓ ਦਾਦੇ ਦਾ ਕੋਲ ਖਜ਼ਾਨਾ। ਸੋ ਦੋਸਤੋ, ਇਹ ਸੀ ਅੱਜ ਦੀ ਕਥਾ, ਜਿਹਨੂੰ ਸੁਣ ਕੇ ਬਹੁਤ ਕੁਝ ਸਿੱਖਣ ਨੂੰ ਮਿਲਿਆ, ਬਹੁਤ ਆਨੰਦ ਵੀ ਆਇਆ। ਦੋਸਤੋ, ਆਪ ਜੀ ਨੂੰ ਕਥਾ ਕਿਸ ਤਰ੍ਹਾਂ ਦੀ ਲੱਗੀ, ਆਪਣੇ ਵਿਚਾਰ ਕਮੈਂਟ ਦੇ ਵਿੱਚ ਜ਼ਰੂਰ ਸਾਂਝੇ ਕਰਨਾ। ਅਗਰ ਆਪ ਜੀ ਨੂੰ ਸਾਡੀ ਵੀਡੀਓ ਅੱਛੀ ਲੱਗੀ ਹੋਵੇ, ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਤੇ ਦੋਸਤੋ, ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਤਦ ਤੱਕਨ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।